ਹਾਂਜੀ, ਤੁਸੀਂ ਜੁੜੇ ਹੋ star digital Punjab news channel ਦੇ ਨਾਲ। ਬਹੁਤ ਸਾਰੇ ਵੀਰਾਂ ਤੇ ਭੈਣਾਂ ਦਾ ਜਿਹੜਾ ਮੈਸੇਜ ਆ ਰਿਹਾ ਸੀ ਕਿ BPL card ਕੀ ਹੁੰਦਾ ਹੈ ਜਾਂ ਪੀਲੀ ਕਾਪੀ ਕੀ ਹੁੰਦੀ ਹੈ, ਇਹਦੇ ਤੇ ਇੱਕ ਵੀਡੀਓ ਜਿਹੜੀ ਜਾਰੀ ਕੀਤੀ ਜਾਵੇ। ਇਹ ਕਾਰਡ ਅੱਜ ਜਿਹੜਾ ਕਿਵੇਂ ਬਣਦਾ ਹੈ, ਇਹਦੇ ਬਾਰੇ ਅੱਜ ਦੀ ਵੀਡੀਓ ਦੱਸਾਂਗੇ। ਖੋਜ ਕੇ ਅੱਜ ਜਿਹੜੀ ਇਨਫੋਰਮੇਸ਼ਨ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਕਾਰਡ ਗਰੀਬੀ ਰੇਖਾ ਤੋਂ ਹੇਠਾਂ BPL, ਬਿਲੋ ਪਾਵਰਟੀ ਲਾਈਨ ਪਰਿਵਾਰਾਂ ਲਈ ਬਣਾਇਆ ਜਾਂਦਾ ਹੈ। ਇਸ ਨੂੰ ਆਮ ਭਾਸ਼ਾ ਦੇ ਵਿੱਚ ਪੀਲੀ ਕਾਪੀ ਕਿਹਾ ਜਾਂਦਾ ਹੈ, ਕਿਉਂਕਿ ਇਸ ਦਾ ਰੰਗ ਜਿਹੜਾ ਪੀਲਾ ਹੁੰਦਾ ਹੈ। ਹੁਣ ਇਹਦਾ ਬੈਨੀਫਿਟ ਕਿਸ ਕਿਸ ਨੂੰ ਮਿਲਦਾ ਹੈ? ਪੀਲੀ ਕਾਪੀ ਵਾਲੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਵੱਲੋਂ ਕਈ ਸੁਵਿਧਾਵਾਂ ਇਹਦੇ ਰਾਹੀਂ ਮਿਲਦੀਆਂ ਨੇ। ਨੰਬਰ 1 ਤੇ ਮਿਲਦਾ ਤੁਹਾਨੂੰ ਸਸਤਾ ਰਾਸ਼ਨ, ਆਟਾ, ਦਾਲਾਂ, ਚੀਨੀ ਆਦਿ ਰਾਸ਼ਨ ਡਿਪੂ ਤੇ ਘੱਟ ਰੇਟ ਤੇ ਮਿਲਦਾ ਹੈ। ਨੰਬਰ 2 ਤੇ ਸਰਕਾਰੀ ਯੋਜਨਾਵਾਂ ਦਾ ਲਾਭ, ਕੇਂਦਰ ਤੇ ਰਾਜ ਸਰਕਾਰ ਵੱਲੋਂ ਚਲਾਈਆਂ ਗਈਆਂ ਗਰੀਬੀ ਸੰਬੰਧੀ ਸਕੀਮਾਂ ਜਿਵੇਂ ਆਵਾਸ ਯੋਜਨਾ, ਬੁਢੇਪਾ ਪੈਨਸ਼ਨ, ਵਿਧਵਾ ਪੈਨਸ਼ਨ, ਮਨਰੇਗਾ ਆਦਿ ਦੇ ਵਿੱਚ ਤਰਜੀਹ ਮਿਲਦੀ ਹੈ, ਜਿਨ੍ਹਾਂ ਦਾ ਇਹ ਕਾਰਡ ਬਣਿਆ ਹੁੰਦਾ ਹੈ। ਨੰਬਰ 3 ਤੇ ਵਿਦਿਆਰਥੀਆਂ ਲਈ ਸਕਾਲਰਸ਼ਿਪ, BPL ਪਰਿਵਾਰਾਂ ਦੇ ਬੱਚਿਆਂ ਨੂੰ ਪੜ੍ਹਾਈ ਲਈ ਸਕਾਲਰਸ਼ਿਪ ਜਿਹੜੀ ਉਹ ਮਿਲਦੀ ਹੈ। ਸਿਹਤ ਸਹੂਲਤਾਂ, ਆਯੁਸ਼ਮਾਨ ਭਾਰਤ ਤੇ ਹੋਰ ਬੀਮਾ ਯੋਜਨਾਵਾਂ ਹੇਠ ਮੁਫਤ ਇਲਾਜ ਦੀ ਸੁਵਿਧਾ ਵੀ ਇਹਦੇ ਰਾਹੀਂ ਲੈ ਸਕਦੇ ਹੋ। ਰਿਹਾਇਸ਼ ਤੇ ਹੋਰ ਯੋਜਨਾਵਾਂ, ਘਰ ਬਣਾਉਣ, ਰੁਜ਼ਗਾਰ ਸਕੀਮਾਂ ਤੇ ਲੋਨ ਜੇਕਰ ਤੁਸੀਂ ਲੈਂਦੇ ਹੋ ਬੈਂਕ ਤੋਂ, ਤਾਂ ਸਰਕਾਰ ਵੱਲੋਂ ਸਹਾਇਤਾ ਇਹਦੇ ਵਿੱਚ ਮਿਲਦੀ ਹੈ। ਕੌਣ ਬਣਾ ਸਕਦਾ ਇਸ ਨੂੰ? ਜਿਨ੍ਹਾਂ ਦਾ ਨਾਮ BPL, ਬਿਲੋ ਪਾਵਰਟੀ ਲਾਈਨ ਸੂਚੀ ਦੇ ਵਿੱਚ ਦਰਜ ਹੈ, ਜਿਨ੍ਹਾਂ ਦੀ ਸਾਲਾਨਾ ਆਮਦਨ 60,000 ਰੁਪਏ ਤੋਂ ਘੱਟ ਜੇਕਰ ਪਿੰਡਾਂ 'ਚ ਰਹਿੰਦੇ ਹੋ ਤੇ 75,000 ਰੁਪਏ ਤੋਂ ਘੱਟ ਜੇਕਰ ਸ਼ਹਿਰਾਂ ਦੇ ਵਿੱਚ ਰਹਿੰਦੇ ਹੋ। ਜ਼ਮੀਨ ਜਿਹੜੀ ਹੈ 2 ਏਕੜ ਤੋਂ ਘੱਟ ਹੋਣੀ ਚਾਹੀਦੀ ਹੈ। ਸਰਕਾਰੀ ਕਰਮਚਾਰੀ, ਵੱਡੇ ਕਾਰੋਬਾਰੀ, ਟੈਕਸ ਭਰਨ ਵਾਲੇ ਆਦਿ ਇਸ ਲਈ ਯੋਗ ਨਹੀਂ ਹੋਣਗੇ। ਦਸਤਾਵੇਜ਼ ਇਹਦੇ 'ਚ ਕੀ ਲੱਗਣੇ ਨੇ, ਪ੍ਰੂਫ ਕਿਹੜੇ ਲੱਗਣੇ ਨੇ? ਨੰਬਰ 1 ਤੇ ਆਧਾਰ ਕਾਰਡ ਸਾਰੇ ਪਰਿਵਾਰ ਦੇ ਮੈਂਬਰਾਂ ਦੇ, ਰਿਹਾਇਸ਼ ਪ੍ਰਮਾਣ ਪੱਤਰ ਜਿਹੜਾ ਰੈਜ਼ੀਡੈਂਸ ਪ੍ਰੂਫ ਹੈ ਉਹ ਲੱਗਣਾ ਹੈ ਤੇ ਨੰਬਰ 3 ਤੇ ਆਮਦਨ ਸਰਟੀਫਿਕੇਟ, ਨੰਬਰ 4 ਤੇ ਪਾਸਪੋਰਟ ਸਾਈਜ਼ ਫੋਟੋ, ਨੰਬਰ 5 ਤੇ ਪੁਰਾਣਾ ਰਾਸ਼ਨ ਕਾਰਡ ਜੇ ਹੈ, ਨੰਬਰ 6 ਪਰਿਵਾਰ ਦੀ ਜਾਣਕਾਰੀ, ਪੂਰੇ ਪਰਿਵਾਰ ਦੀ ਫੈਮਿਲੀ ਡਿਟੇਲ ਜਿਹੜੀ ਹੈ ਇਹਦੇ ਵਿੱਚ ਲੱਗਣੀ ਹੈ। ਹੁਣ ਦੱਸਦੇ ਹਾਂ ਅਪਲਾਈ ਕਿਵੇਂ ਕਰਨਾ ਹੈ। ਅਰਜੀ ਫਾਰਮ ਆਪਣੇ ਇਲਾਕੇ ਦੇ SDM ਦਫ਼ਤਰ, ਫੂਡ ਸਪਲਾਈ ਦਫ਼ਤਰ ਜਾਂ ਸਰਕਾਰ ਵੱਲੋਂ ਚਲਾਏ ਗਏ ਸੇਵਾ ਕੇਂਦਰਾਂ ਤੋਂ ਫਾਰਮ ਤੁਸੀਂ ਲੈ ਸਕਦੇ ਹੋ। ਫਾਰਮ ਭਰਨਾ ਕਿਵੇਂ ਹੈ? ਪਰਿਵਾਰ ਦੀ ਜਾਣਕਾਰੀ, ਆਮਦਨ, ਆਧਾਰ ਨੰਬਰ ਆਦਿ ਜਿਹੜਾ ਤੁਸੀਂ ਭਰਨਾ ਹੈ। ਦਸਤਾਵੇਜ਼ ਇਹਦੇ 'ਚ ਲੱਗਣੇ ਨੇ। ਫਾਰਮ ਨਾਲ ਤੁਸੀਂ ਪ੍ਰੋਪਰ ਦਸਤਾਵੇਜ਼ ਆਪਣੇ ਲਗਾਉਣੇ ਨੇ। ਜਮ੍ਹਾਂ ਕਰਵਾਉਣਾ ਤੁਸੀਂ ਫਾਰਮ ਜਿਹੜਾ SDM ਦਫ਼ਤਰ ਜਾਂ ਸੇਵਾ ਕੇਂਦਰ ਤੇ ਜਮ੍ਹਾਂ ਕਰਵਾਉਣਾ।
ਵੈਰੀਫਿਕੇਸ਼ਨ ਇਹਦੇ 'ਚ ਹੋਏਗੀ, ਤੁਹਾਡੇ ਇਲਾਕੇ ਦਾ ਪਟਵਾਰੀ ਡਿਪਾਰਟਮੈਂਟ ਜਿਹੜਾ ਇਹਦੀ ਜਾਂਚ ਕਰੇਗਾ ਕਿ ਤੁਸੀਂ ਸੱਚਮੁੱਚ BPL ਦੀ ਸੂਚੀ ਦੇ ਵਿੱਚ ਆਉਂਦੇ ਹੋ ਜਾਂ ਨਹੀਂ। ਕਾਰਡ ਜਾਰੀ ਜਿਹੜਾ ਹੋਏਗਾ, ਜੇਕਰ ਯੋਗ ਪਾਏ ਗਏ ਤੁਸੀਂ ਤਾਂ ਤੁਹਾਨੂੰ ਪੀਲੀ ਕਾਪੀ ਜਿਹੜੀ ਉਹ ਜਾਰੀ ਕਰ ਦਿੱਤੀ ਜਾਂਦੀ ਹੈ। ਸਮਾਂ ਜਿਹੜਾ ਇਹਦੇ ਵਿੱਚ ਲੱਗਣਾ, ਆਮ ਤੌਰ 'ਤੇ 15 ਤੋਂ 20 ਦਿਨਾਂ ਦੇ ਵਿੱਚ ਕਾਰਡ ਬਣ ਕੇ ਆ ਜਾਂਦਾ, ਜੇ ਸਾਰੇ ਦਸਤਾਵੇਜ਼ ਸਾਡੇ ਪੂਰੇ ਹੁੰਦੇ ਨੇ। ਅੱਗੇ ਦਿਖਾਉਂਦੇ ਹਾਂ ਤੁਹਾਨੂੰ ਪੀਲੀ ਕਾਪੀ ਬਣਾਉਣ ਲਈ ਅਰਜੀ ਸੈਂਪਲ ਫਾਰਮੈਟ ਕੀ ਹੈ, ਇਹ ਤੁਸੀਂ ਦੇਖ ਸਕਦੇ ਹੋ, ਅਸੀਂ ਸਕਰੀਨ ਦੇ ਉੱਤੇ ਜਿਹੜਾ ਦਿਖਾ ਰਹੇ ਹਾਂ। ਉਸ ਤੋਂ ਬਾਅਦ ਕਈ ਵਾਰੀ ਕੀ ਹੁੰਦਾ, ਅਸੀਂ ਅਪਲਾਈ ਕਰ ਦਿੰਦੇ ਹਾਂ ਅਤੇ ਸਾਡੀ ਜਿਹੜੀ ਅਰਜੀ ਹੈ ਉਹ ਰਿਜੈਕਟ ਹੋ ਜਾਂਦੀ ਹੈ। ਉਹਦੇ ਵਿੱਚ ਕਾਰਨ ਕੀ ਹੁੰਦੇ ਨੇ, ਪਹਿਲਾਂ ਜੇਕਰ ਪਤਾ ਹੋਵੇ ਤਾਂ ਫਿਰ ਅਸੀਂ ਜਿਹੜਾ ਸਹੀ ਫਾਰਮ ਭਰੀਏ ਅਤੇ ਸਹੀ ਇਹਦੇ ਵਿੱਚ ਦਸਤਾਵੇਜ਼ ਲਗਾਈਏ। BPL card ਪੀਲੀ ਕਾਪੀ ਰਿਜੈਕਟ ਹੋਣ ਦੇ ਆਮ ਕਾਰਨ ਜਿਹੜੇ ਹੁੰਦੇ ਨੇ, ਆਮਦਨ ਸਬੂਤ ਦੀ ਕਮੀ, ਇਨਕਮ ਸਰਟੀਫਿਕੇਟ ਨਾ ਹੋਣਾ ਜਾਂ ਗਲਤ ਬਣਿਆ ਹੋਇਆ ਹੋਣਾ। ਜੇ ਸਰਕਾਰੀ ਰਿਕਾਰਡ ਦੇ ਵਿੱਚ ਤੁਹਾਡੀ ਆਮਦਨ BPL ਸੀਮਾ ਤੋਂ ਵੱਧ ਦਰਜ ਹੈ ਤਾਂ ਅਰਜ਼ੀ ਜਿਹੜੀ ਹੈ ਰੱਦ ਕਰ ਦਿੱਤੀ ਜਾਂਦੀ ਹੈ। ਨੰਬਰ 2 'ਤੇ ਜੇਕਰ ਗਲਤ ਜਾਣਕਾਰੀ ਜਾਂ ਅਧੂਰੀ ਜਾਣਕਾਰੀ ਤੁਸੀਂ ਦਿੰਦੇ ਹੋ, ਭਾਵ ਕਿ ਪਰਿਵਾਰ ਦੇ ਮੈਂਬਰਾਂ ਦੇ ਨਾਮ ਪੂਰੇ ਨਹੀਂ ਦਿੰਦੇ ਅਤੇ ਆਧਾਰ ਨੰਬਰ ਜਿਹੜਾ ਇਹਦੇ ਵਿੱਚ ਗਲਤ ਦਰਜ ਕਰ ਦਿੰਦੇ ਹੋ ਜਾਂ ਫਿਰ ਫਾਰਮ ਤੁਸੀਂ ਅਧੂਰਾ ਭਰ ਦਿੰਦੇ ਹੋ, ਫਿਰ ਵੀ ਇਹ ਫਾਰਮ ਰਿਜੈਕਟ ਹੋ ਜਾਂਦਾ ਹੈ। ਨੰਬਰ 3 'ਤੇ ਜ਼ਮੀਨ ਦਾ ਰਿਕਾਰਡ ਜੇਕਰ ਤੁਸੀਂ ਗਲਤ ਭਰਦੇ ਹੋ, ਜੇ ਰਿਕਾਰਡ ਦੇ ਵਿੱਚ ਤੁਹਾਡੇ ਕੋਲੋਂ 2 ਏਕੜ ਤੋਂ ਵੱਧ ਜ਼ਮੀਨ ਦਰਜ ਹੈ ਤਾਂ ਯੋਗਤਾ ਜਿਹੜੀ ਤੁਹਾਡੀ ਖਤਮ ਕਰ ਦਿੱਤੀ ਜਾਂਦੀ ਹੈ। ਪਹਿਲਾਂ ਹੀ ਜੇਕਰ ਕਿਸੇ ਹੋਰ ਸ਼੍ਰੇਣੀ ਦਾ ਰੇਸ਼ਨ ਕਾਰਡ ਤੁਸੀਂ ਲਿਆ ਹੋਇਆ, ਜਿਵੇਂ APL above poverty line card ਜਿਹੜਾ ਜਾਰੀ ਕੀਤਾ ਹੋਇਆ, ਕਿਉਂਕਿ ਦੋ ਕਾਰਡ ਇਕੱਠੇ ਨਹੀਂ ਬਣ ਸਕਦੇ, ਇਹਦੇ ਲਈ ਤੁਹਾਨੂੰ ਜਿਹੜਾ ਪਹਿਲਾਂ ਕਾਰਡ ਬਣਿਆ ਹੋਇਆ ਉਹ ਸਬਮਿਟ ਕਰਵਾਉਣਾ ਪਏਗਾ, ਸਰੈਂਡਰ ਕਰਾਉਣਾ ਪਏਗਾ। ਰਿਹਾਇਸ਼ ਸਬੂਤ ਦੀ ਕਮੀ, ਜੇਕਰ ਤੁਸੀਂ ਇਲਾਕੇ ਦੇ ਰਿਹਾਇਸ਼ੀ ਨਹੀਂ ਦਿਖਦੇ, ਆਧਾਰ ਵੋਟਰ ਕਾਰਡ ਵਿੱਚ ਪਤਾ ਹੋਰ ਜਗ੍ਹਾ ਦਾ ਹੈ ਅਤੇ ਰਹਿੰਦੇ ਤੁਸੀਂ ਹੋਰ ਜਗ੍ਹਾ ਹੋ, ਤਾਂ ਅਰਜ਼ੀ ਜਿਹੜੀ ਰੱਦ ਹੋ ਜਾਂਦੀ ਹੈ। ਨੰਬਰ 6 'ਤੇ ਸਰਕਾਰੀ ਕਰਮਚਾਰੀ ਜਾਂ ਟੈਕਸ ਭਰਨ ਵਾਲੇ ਲੋਕ, ਜਿਨ੍ਹਾਂ ਦੇ ਪਰਿਵਾਰ ਦੇ ਵਿੱਚ ਸਰਕਾਰੀ ਨੌਕਰੀ ਵਾਲਾ ਵਿਅਕਤੀ ਹੈ ਜਾਂ ਇਨਕਮ ਟੈਕਸ ਭਰਦੇ ਨੇ, ਉਹ ਯੋਗ ਨਹੀਂ ਹੋ ਸਕਦੇ। ਸਥਾਨਕ ਜਾਂਚ ਦੇ ਵਿੱਚ ਜੇਕਰ ਗਲਤ ਜਾਣਕਾਰੀ ਪਾਈ ਜਾਂਦੀ ਹੈ ਤਾਂ ਵੀ ਤੁਹਾਡਾ ਫਾਰਮ ਰੱਦ ਹੋ ਸਕਦਾ ਹੈ। ਪਟਵਾਰੀ ਬਲਾਕ ਲੈਵਲ ਟੀਮ ਜੇ ਜਾਂਚ ਕਰਦੀ ਹੈ, ਜੇ ਉਹਨਾਂ ਨੂੰ ਘਰ ਦੇ ਵਿੱਚ ਹਾਲਤ ਜਿਹੜੀ ਗਰੀਬੀ ਰੇਖਾ ਹੇਠਾਂ ਤੋਂ ਨਹੀਂ ਲੱਗਦੀ ਤਾਂ ਅਰਜ਼ੀ ਜਿਹੜੀ ਰੱਦ ਹੋ ਜਾਂਦੀ ਹੈ। ਹੁਣ ਦੱਸਦੇ ਹਾਂ ਰਿਜੈਕਸ਼ਨ ਤੋਂ ਬਚਣ ਦੇ ਤਰੀਕੇ ਕਿਹੜੇ ਨੇ। ਸਾਰੇ ਦਸਤਾਵੇਜ਼ ਸਹੀ ਤੇ ਪੂਰੇ ਜਮ੍ਹਾਂ ਕਰਨੇ ਨੇ। ਇਹਦੇ ਵਿੱਚ ਤੁਸੀਂ ਆਧਾਰ ਕਾਰਡ, ਆਮਦਨ ਸਰਟੀਫਿਕੇਟ, ਰਿਹਾਇਸ਼ ਸਬੂਤ, ਜ਼ਮੀਨ ਦਾ ਰਿਕਾਰਡ ਸਾਰਾ ਸਹੀ ਤੇ ਅਪਡੇਟ ਤੁਹਾਡਾ ਹੋਣਾ ਚਾਹੀਦਾ ਹੈ। ਨੰਬਰ 2 'ਤੇ ਇਨਕਮ ਸਰਟੀਫਿਕੇਟ ਤੁਹਾਡਾ ਨਵਾਂ ਬਣਿਆ ਹੋਣਾ ਚਾਹੀਦਾ ਹੈ। SDM ਦਫ਼ਤਰ ਜਾਂ ਸੇਵਾ ਕੇਂਦਰ ਤੋਂ ਹਮੇਸ਼ਾ ਤਾਜ਼ਾ ਆਮਦਨ ਸਰਟੀਫਿਕੇਟ ਬਣਵਾ ਕੇ ਲਗਾਉਣਾ ਹੈ।
ਫਾਰਮ ਜਿਹੜਾ ਤੁਸੀਂ ਧਿਆਨ ਨਾਲ ਭਰਨਾ ਹੈ, ਨਾਮ, ਜਨਮ ਤਾਰੀਖ, ਆਧਾਰ ਨੰਬਰ, ਪਤਾ, ਜਿਵੇਂ ਦਸਤਾਵੇਜ਼ਾਂ ਦੇ ਵਿੱਚ ਤੁਹਾਡੇ ਲਿਖਿਆ ਗਿਆ ਆਧਾਰ ਕਾਰਡ ਦੇ, ਵੋਟ ਕਾਰਡ ਤੇ, ਉਸੇ ਤਰ੍ਹਾਂ ਤੁਸੀਂ ਇਨ ਬਿਨ ਸਪੈਲਿੰਗ ਭਰਨੇ ਨੇ। ਜ਼ਮੀਨ ਦਾ ਜਿਹੜਾ ਸਹੀ ਰਿਕਾਰਡ ਦਿਖਾਉਣਾ ਹੈ ਤੁਸੀਂ, ਜੇ ਜ਼ਮੀਨ ਘੱਟ ਹੈ ਤਾਂ ਫਾਰਮ ਦੇ ਵਿੱਚ ਘੱਟ ਹੀ ਦਿਖਾਣੀ ਹੈ, ਜੇ ਵੱਧ ਹੈ ਤਾਂ ਵੱਧ ਹੀ ਦਿਖਾਣੀ ਹੈ। ਪੁਰਾਣਾ ਕਾਰਡ ਹੋਣ ਤੇ ਤੁਸੀਂ ਸਰੈਂਡਰ ਕਰਨਾ ਹੈ। ਜੇਕਰ ਤੁਹਾਡਾ ਰਾਸ਼ਨ ਕਾਰਡ ਪੁਰਾਣਾ ਬਣਿਆ ਹੋਇਆ ਹੈ ਤਾਂ ਉਹ ਪਹਿਲਾਂ ਸਰੈਂਡਰ ਹੋਏਗਾ, ਤਾਂ ਹੀ ਇਹ ਪੀਲੀ ਕਾਪੀ ਬਣ ਕੇ ਆਏਗੀ। ਜੇ ਪਹਿਲਾਂ APL card ਹੈ ਤਾਂ ਉਸ ਨੂੰ ਜਮ੍ਹਾਂ ਕਰਵਾਓ, ਫਿਰ ਇਹ ਕਾਪੀ ਤੁਹਾਨੂੰ ਮਿਲੇਗੀ। ਸਥਾਨਕ ਜਾਂਚ ਸਮੇਂ ਹਾਜ਼ਰ ਤੁਹਾਨੂੰ ਰਹਿਣਾ ਪਏਗਾ। ਪਟਵਾਰੀ ਜਾਂਚ ਲਈ ਆਵੇਗਾ ਤਾਂ ਪੂਰੀ ਉਸ ਨੂੰ ਜਾਣਕਾਰੀ ਦਿਓ। ਘਰ ਦੇ ਵਿੱਚ ਹਕੀਕਤ ਜਿਹੜੀ ਹੈ ਸਾਫ਼-ਸਾਫ਼ ਦਿਖਾਓ, ਕੁਛ ਵੀ ਨਾ ਛੁਪਾਓ, ਤਾਂ ਹੀ ਤੁਸੀਂ ਪੀਲੀ ਕਾਪੀ ਬਣਾਉਣ ਦੇ ਯੋਗ ਹੋਵੋਗੇ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਜਾਣਕਾਰੀ ਅਪਡੇਟ ਮਿਲੀ ਹੋਏਗੀ ਤੇ ਇਸ ਜਾਣਕਾਰੀ ਤੋਂ ਜੇਕਰ ਤੁਹਾਨੂੰ ਥੋੜ੍ਹੀ ਜਿੰਨੀ ਵੀ ਹੈਲਪ ਮਿਲਦੀ ਹੈ ਤਾਂ ਸਾਡਾ ਜਿਹੜਾ ਇਹ ਮਕਸਦ ਹੈ ਪੂਰਾ ਹੋ ਗਿਆ ਸਮਝੋ, ਕਿਉਂਕਿ ਅਸੀਂ ਤੁਹਾਡੇ ਤੱਕ ਜਾਣਕਾਰੀਆਂ ਵੱਧ ਤੋਂ ਵੱਧ ਲੈ ਕੇ ਆਉਂਦੇ ਰਹਿੰਦੇ ਹਾਂ ਤਾਂ ਕਿ ਤੁਹਾਡੀ ਹੈਲਪ ਹੋ ਸਕੇ। ਜੇਕਰ ਹੈਲਪ ਮਿਲੀ ਹੈ ਤਾਂ ਸਬਸਕ੍ਰਾਈਬ ਦਾ ਬਟਨ ਜ਼ਰੂਰ ਦਬਾ ਕੇ ਜਾਇਓ। ਆਪ ਸਬਸਕ੍ਰਾਈਬ ਕਰੋ ਤੇ ਹੋਰਨਾਂ ਰਿਸ਼ਤੇਦਾਰਾਂ ਮਿੱਤਰਾਂ ਨੂੰ ਵੀ ਕਰਵਾਓ ਤਾਂ ਜੋ ਹਰ ਇੱਕ ਜਿਹੜਾ ਜਾਣਕਾਰੀ ਤੋਂ ਅਪਡੇਟ ਹੁੰਦਾ ਰਹੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।